ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ, ਸ਼ਰਮ ਆਉਣੀ ਚਾਹੀਦੀ ਆ ਵੀ ਉਹਦੇ ਘਰ ਦੇ ਵਿੱਚ ਉਹਦੀਆਂ ਧੀਆਂ ਅੱਜ ਇੰਨੀਆਂ ਮਜਬੂਰ ਹੋ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਪਿਛਲੇ ਲੰਬੇ ਅਰਸੇ ਤੋਂ ਨਰਸਾਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੀਆਂ ਸੀ, ਜਿਸ ਦੇ ਚੱਲਦਿਆਂ ਸੀਐਮ ਸਿਟੀ ਦੇ ਵਿੱਚ ਰਜਿੰਦਰਾ ਹਸਪੀਟਲ ਦੀ ਛੱਤ ਉੱਤੇ ਚੜ੍ਹ ਕੇ ਵੀ ਨਰਸਾਂ ਨੇ ਪ੍ਰਦਰਸ਼ਨ ਕੀਤਾ ਅਤੇ ਨਰਸਾਂ ਨੂੰ ਛੱਤ ਤੋਂ ਲਾਹੁਣ ਵਾਸਤੇ ਪੁਲਿਸ ਅਤੇ ਪ੍ਰਸ਼ਾਸਨ ਨੇ ਪੂਰੀ ਜੱਦੋ-ਜਹਿਦ ਕੀਤੀ ਸੀ। ਨਰਸਾਂ ਨੂੰ ਉਸ ਸਮੇਂ ਤਾਂ ਛੱਤ ਤੋਂ ਥੱਲੇ ਉਤਾਰ ਲਿਆ ਸੀ, ਪਰ ਹਾਲ ਹੀ ਦੇ ਵਿੱਚ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਦੋ ਨਰਸਾਂ ਨੇ ਰਜਿੰਦਰਾ ਹਸਪੀਟਲ ਦੀ ਛੱਤ ਉੱਤੇ ਚੜ੍ਹ ਕੇ ਉੱਥੋਂ ਛਲਾਂਗ ਮਾਰ ਦਿੱਤੀ ਹੈ, ਜਿਨ੍ਹਾਂ ਵਿੱਚੋਂ ਇੱਕ ਨਰਸ ਤਾਂ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਲਗਾਏ ਗਏ ਨੈਟ ਦੇ ਵਿੱਚ ਫਸ ਕੇ ਬਚ ਗਈ, ਪਰ ਦੂਸਰੀ ਉਸ ਨੈਟ ਦੇ ਵਿੱਚ ਨਹੀਂ ਆਈ, ਨੈਟ ਤੋਂ ਪਰਾਂ ਜਾ ਜ਼ਮੀਨ ਤੇ ਡਿੱਗੀ, ਜਿਸ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਅਤੇ ਜਿੱਥੇ ਇਹ ਨਰਸਾਂ ਐਡਮਿਟ ਨੇ, ਉੱਥੇ ਨਾ ਤਾਂ ਮੀਡੀਆ ਨੂੰ ਜਾਣ ਦਿੱਤਾ ਜਾ ਰਿਹਾ ਹੈ, ਨਾ ਕਿਸੇ ਹੋਰ ਨੂੰ, ਅਤੇ ਨਾ ਹੀ ਇਸ ਖਬਰ ਦੇ ਉੱਤੇ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਕੋਈ ਕੁਝ ਬੋਲ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਬਾਦਲ ਸਰਕਾਰ ਤੋਂ ਲੈ ਕੇ ਕੈਪਟਨ ਸਰਕਾਰ ਤੱਕ ਨਰਸਾਂ ਅਤੇ ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਦਿਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪਰ ਨਰਸਾਂ ਤੇ ਅਧਿਆਪਕਾਂ ਦੀ ਝੋਲੀ ਦੇ ਵਿੱਚ ਸਿਰਫ ਤੇ ਸਿਰਫ ਲਾਰੇ ਹੀ ਪਏ ਨੇ। ਆਪ ਸਭ ਨੂੰ ਬਾਖੂਬੀ ਯਾਦ ਹੋਵੇਗਾ ਕਿ ਬੀਤੇ ਦਿਨੀ ਨਰਸਾਂ ਨੇ ਇਹੀ ਕਿਹਾ ਸੀ ਕਿ ਸਿਰਫ ਸਰਕਾਰਾਂ ਸਾਡੀ ਬਲੀ ਮੰਗਦੀਆਂ ਨੇ ਤੇ ਅਸੀਂ ਬਲੀ ਦੇਣ ਨੂੰ ਤਿਆਰ ਹਾਂ।
ਵੋਟਾਂ ਪਾ ਦਿਓ, ਰੈਗੂਲਰ ਕਰਾਂਗੇ। ਬਾਰ-ਬਾਰ ਮਹਿਲ ਚ ਬੁਲਾਉਂਦੇ ਸੀਗੇ, ਹੁਣ ਕਿੱਥੇ ਗਏ? ਬਾਦਲ ਸਾਹਿਬ ਨੂੰ ਚਿੱਠੀ ਲਿਖਦੇ ਸੀ ਵੀ ਇਹਨਾਂ ਭੈਣਾਂ ਦੀ ਪੁਕਾਰ ਸੁਣੀ ਜਾਵੇ। ਹੁਣ ਮਾਰੀ ਮਾਂ ਮਹਾਰਾਣੀ ਮੈਡਮ ਕਿੱਥੇ ਗਈ? ਰਾਤ ਦੇ ਮੀਂਹ ਪੈ ਰਿਹਾ, ਗੜੇ ਪੈ ਰਿਹਾ, ਬੋਲਿਆ ਜਾਂਦਾ ਨਹੀਂਗਾ। ਰਾਤ ਦੇ ਸਾਰੀ ਰਾਤ ਇੱਥੇ ਇੱਥੇ ਬੈਠੇ ਅਸੀਂ। ਜੇਕਰ ਇੱਕ ਨੂੰ ਵੀ ਕੁਛ ਹੁੰਦਾ ਤਾਂ ਛਾਲ ਮੇਰੀ ਨੀਚੇ ਜਾਊਗੀ। ਜੇਕਰ ਆਰਡਰ ਨਹੀਂ ਮਿਲਦੇ, ਆਰਡਰ ਲੈ ਕੇ ਨੀਚੇ ਜਾਵਾਂਗੇ, ਨਹੀਂ ਅਸੀਂ ਛਾਲਾਂ ਮਾਰਾਂਗੇ ਨੀਚੇ। ਪਰ ਪਿਛਲੀ ਸਰਕਾਰ ਵੀ ਇਹ ਚਾਹੁੰਦੀ ਸੀਗੀ, ਜਦੋਂ ਇੱਕ ਟੀਚਰ ਨੇ ਅੱਗ ਲਾ ਕੇ ਸਾੜਿਆ ਸੀ, ਸਾਰੇ ਮੁਲਾਜ਼ਮ ਰੈਗੂਲਰ ਕਰਦੇ ਸੀ। ਸਰਕਾਰ ਇਹ ਚਾਹੁੰਦੀ ਹੈ ਮੁਲਾਜ਼ਮ ਦੀ ਬਲੀ ਬਲੀ ਬਾਰ-ਬਾਰ ਬਲੀ ਲੈਂਦੀ ਹੈ, ਇਹ ਬਲੀ ਚਾਹੁੰਦੀ ਹੈ, ਬਲੀ ਦੇਣ ਨੂੰ ਤਿਆਰ ਹੈਗੇ। ਮੁੱਖ ਮੰਤਰੀ ਸਾਹਿਬ, ਵਿੱਤ ਮੰਤਰੀ ਸਾਹਿਬ ਤੇ ਮਹਾਰਾਣੀ ਪਰਨੀਤ ਕੌਰ ਹੈਲਥ ਮੰਤਰੀ ਸਾਰੇ ਮੌਜ ਨਾਲ ਸਾਰੀ ਰਾਤ ਸੁੱਤੇ। ਮੇਰੀਆਂ ਭੈਣਾਂ ਦੀ ਸਵੇਰੇ ਪੰਜ ਵਜੇ ਹਾਲਤ ਖਰਾਬ ਹੋ ਗਈ। ਇੱਕ ਹੁਣ ਮੇਰੀ ਭੈਣ ਇੱਥੇ ਚੱਕਰ ਖਾ ਕੇ ਡਿੱਗ ਪਈ, ਉਹ ਨੀਚੇ ਵੀ ਡਿੱਗ ਸਕਦੀ ਸੀ।
ਜਿਹਦਾ ਇੱਕ ਸਾਲ ਦਾ ਬੇਟਾ
ਉਹਦਾ ਇੱਕ ਸਾਲ ਦਾ ਬੇਟਾ ਘਰੇ ਛੱਡਿਆ ਹੋਇਆ ਹੈ। ਇਸ ਕਰਕੇ ਜਦੋਂ ਉਹ ਡਿੱਗੀ ਉਦੋਂ ਕੋਈ ਇੱਥੇ ਉੱਪਰ ਨਹੀਂ ਆਇਆ ਚੱਕਣ ਵਾਸਤੇ।
ਉਹਨੂੰ ਕਹ ਤੂੰ ਵੀ ਬਣਾ, ਰਾਜਨ ਬਣਾਈ ਬਣਾ।
ਮੈਂ ਭੱਜ ਕੇ ਪੌੜੀ ਲਾਈ, ਪੌੜੀ ਲਾ ਕੇ ਉਹਨਾਂ ਨੂੰ ਨੀਚੇ ਲੈ ਕੇ ਗਏ। ਇੱਥੋਂ ਤੱਕ ਡਾਕਟਰਾਂ ਨੇ ਵੀ ਜਵਾਬ ਦਿੱਤਾ ਵੀ ਤੁਸੀਂ ਇੱਥੇ ਲੈ ਕੇ ਆਓ, ਫੇਰ ਜਾਵਾਂਗੇ।
ਬਣਾਉਣ ਦੇ, ਬਣਾਉਣ ਦੇ, ਆਪਣੇ ਗਰੁੱਪ ਚ ਪਾਉਣੀ ਆ।
ਐਮਐਸਆਰ ਨੂੰ ਫੋਨ ਕੀਤਾ, ਮੈਂ ਕਿਹਾ ਸਰ ਡਾਕਟਰ ਭੇਜੋ, ਹਾਲਤ ਬਹੁਤ ਖਰਾਬ ਹੈਗੀ। ਹੁਣ ਇੱਕ ਨਹੀਂ ਮਰੂਗੀ, ਦਸ ਮਰਨੀਆਂ। ਪੰਜਾਬ ਸਰਕਾਰ ਨੂੰ ਮੇਰੀ ਚੇਤਾਵਨੀ ਹੈਗੀ, ਮੁੱਖ ਮੰਤਰੀ ਨੂੰ, ਡੀਸੀ ਸਾਹਿਬ ਨੂੰ ਤੇ ਵਿੱਤ ਵਿਭਾਗ ਮੰਤਰੀ ਨੂੰ ਤੇ ਸਿਹਤ ਮੰਤਰੀ ਨੂੰ, ਜਾਂ ਤਾਂ ਇੱਥੋਂ ਲੋਥਾਂ ਜਾਣੀਆਂ, ਜਾਂ ਤਾਂ ਮੇਰੀ ਲੋਥ ਜਾਊਗੀ, ਜਾਂ ਫਿਰ ਆਰਡਰ ਇੱਥੇ ਆਣਗੇ।
ਮਰਨ ਵਰਤ ਦਾ ਐਲਾਨ ਕਰ, ਪੰਜਾਂ ਜਾਣਿਆਂ ਦਾ ਮਰਨ ਵਰਤ।
ਸਾਨੂੰ ਨਾ ਤੀਹ ਘੰਟੇ ਹੋ ਗਏ ਇੱਥੇ ਬੈਠੀਆਂ ਨੂੰ। ਅਸੀਂ ਵੀ ਉਹੋ ਜਿਹੀਆਂ ਧੀਆਂ ਜਿਹੋ ਜਿਹੀਆਂ ਧੀਆਂ ਉਹਨਾਂ ਦੇ ਘਰੇ ਜੰਮੀਆਂ ਹੋਈਆਂ। ਸਾਡੇ ਵੀ ਮਾਂ ਬਾਪ ਆ, ਸਾਡੇ ਵੀ ਬੱਚੇ ਆ, ਪਰ ਅੱਜ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ, ਸ਼ਰਮ ਆਉਣੀ ਚਾਹੀਦੀ ਆ ਵੀ ਉਹਦੇ ਘਰ ਦੇ ਵਿੱਚ ਉਹਦੀਆਂ ਧੀਆਂ ਅੱਜ ਇੰਨੀਆਂ ਮਜਬੂਰ ਹੋ ਗਈਆਂ ਵੀ ਸਾਡਾ ਜਿਹੜਾ ਬਾਪ ਆ ਉਹ ਸਾਨੂੰ ਰੋਟੀ ਖਾਣ ਜੋਗੇ ਪੈਸੇ ਨਹੀਂ ਦੇ ਸਕਦਾ। ਜਾਂ ਤਾਂ ਉਹਨੂੰ ਇੰਨੀ ਗੱਲ ਕਹਿ ਦੇਣੀ ਚਾਹੀਦੀ ਵੀ ਤੁਸੀਂ ਸਾਡੀਆਂ ਹੈ ਹੀ ਨਹੀਂ, ਤਾਂ ਤਾਂ ਅਸੀਂ ਇਹ ਗੱਲ ਮੰਨ ਲਈਏ। ਉਹਦੇ ਪੰਜਾਬ ਦੇ ਵਿੱਚ ਇੰਨਾ ਧੀਆਂ ਨਾਲ ਸ਼ੋਸ਼ਣ ਹੋ ਰਿਹਾ। ਉਹ ਇੱਕ ਦਿਨ ਸੀ ਜਿਸ ਦਿਨ ਮਹਾਰਾਣੀ ਪਰਨੀਤ ਕੌਰ ਕਹਿੰਦੇ ਸੀ ਕਿ ਸ਼ਰਮ ਆਉਣੀ ਚਾਹੀਦੀ ਆ ਬਾਦਲ ਸਾਹਿਬ ਨੂੰ ਕਿ ਉਹਨਾਂ ਨੇ ਤੁਹਾਡੇ ਨਾਲ ਸ਼ੋਸ਼ਣ ਕੀਤਾ, ਤੁਹਾਨੂੰ ਤਿੰਨ ਸਾਲ ਦਾ ਵਾਅਦਾ ਕੀਤਾ, ਤੁਸੀਂ ਤਾਂ ਇੱਕ ਮਹੀਨੇ ਦਾ ਵਾਅਦਾ ਕੀਤਾ ਸੀ, ਹੁਣ ਤੁਹਾਨੂੰ ਇੱਕੀ ਮਹੀਨੇ ਹੋ ਗਏ ਆਇਆਂ ਨੂੰ, ਹਜੇ ਤੱਕ ਤੁਹਾਡੀ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ। ਸਾਡੀ ਡਿਮਾਂਡ ਕੀ ਆ? ਰੈਗੂਲਾਈਜੇਸ਼ਨ, ਜਿਹੜਾ ਕਿ ਸਾਡੇ ਤੇ ਧੱਬਾ ਲੱਗਿਆ ਹੋਇਆ।
ਹੁਣ ਵੇਖਣਾ ਇਹ ਹੋਏਗਾ ਕਿ ਆਉਣ ਵਾਲੇ ਵਕਤ ਦੇ ਵਿੱਚ ਸਰਕਾਰਾਂ ਦਾ ਕੀ ਰੁਖ ਹੋਏਗਾ ਨਰਸਾਂ ਦੀਆਂ ਮੰਗਾਂ ਨੂੰ ਲੈ ਕੇ, ਅਤੇ ਜਿਹਨਾਂ ਨਰਸਾਂ ਨੇ ਰਜਿੰਦਰਾ ਹਸਪੀਟਲ ਦੀ ਛੱਤ ਤੋਂ ਛਲਾਂਗ ਮਾਰੀ ਹੈ, ਉਹਨਾਂ ਵਿੱਚੋਂ ਗੰਭੀਰ ਹਾਲਤ ਵਿੱਚ ਜੋ ਨਰਸ ਹੈ ਉਸ ਦੇ ਬਾਰੇ ਪੁਲਿਸ ਅਤੇ ਪ੍ਰਸ਼ਾਸਨ ਕੀ ਬਿਆਨ ਦਿੰਦਾ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ gurbani akhand bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।